ਸਿਰਜਣਹਾਰ ਪ੍ਰਭੂ ਪ੍ਰਿਤਪਾਲਕ, ਨਿਰਗੁਣ ਸਰਗੁਣ ਜਗ ਦੇ ਮਾਲਕ। ਖਲਕਤ ਦੇ ਰਖਵਾਲੇ ਖਾਲਕ, ਅਰਜ਼ਾਂ ਹਨ ਦੁਖਿਆਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਤੇਰਾ ਕੌਤਕ ਦਾਤਾ ਨਿਆਰਾ, ਛਿਨ ਵਿੱਚ ਕੀਤਾ ਜਗਤ ਪਸਾਰਾ। ਨਿਰਮਲ ਦਿਲ ਕੋਈ ਹੰਕਾਰਾ, ਮਹਿਮਾ ਹਨ ਨਿਰੰਕਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਸੋਹਣੇ ਧਰਤ ਆਕਾਸ਼ ਬਣਾਏ, ਤਾਰੇ ਗਗਨ ਵਿੱਚ ਚਮਕਾਏ। ਪਹਿਲਾ ਚੰਨ ਤੇ ਸੂਰਜ ਲਾਏ, ਕਿਰਨਾਂ ਨੂਰ ਖਿਲਾਰਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਦਿਨ ਤੇ ਰਾਤ ਪਹਿਰ ਤੇ ਘੜੀਆਂ, ਰੁੱਤਾਂ ਗਰਮੀ ਸਰਦੀ ਖੜੀਆਂ। ਕਿਧਰੇ ਸੋਕੇ ਕਿਧਰੇ ਝੜੀਆਂ, ਨਜ਼ਰਾਂ ਹੋਣ ਦੀਦਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਰੱਜਦੇ ਠੱਗ ਚੋਰ ਤੇ ਦਾਨੀ, ਜਾਮਾ ਦਿੱਤਾ ਹੈ ਇਨਸਾਨੀ। ਸਾਧੂ ਸੰਤ ਬ੍ਰਹਮ ਗਿਆਨੀ, ਗੱਲਾਂ ਕਰਨ ਵਿਚਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ।
ਵੇਖੇ ਜਿਸ ਨੂੰ ਕਿਰਪਾ ਕਰਕੇ, ਮੂਹਰੇ ਸਾਗਰ ਵਗਦੇ ਭਰਕੇ। ਜਾਣਾ ਕਾਵ ਨਦੀ ਨੂੰ ਤਰ ਕੇ, ਟਿਊਨਾਂ ਬਖਸ਼ ਪਿਆਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਸੈਰੀ ਹਨ ਦਰਸ਼ਨ ਦੇ ਪਿਆਸੇ, ਤੇਰੇ ਦਰ ਤੇ ਖੜੇ ਨਰਾਸੇ। ਭਰਦੇ ਨਾਲ ਰਹਿਮਤਾਂ ਕਾਸੇ, ਗਮੀਆਂ ਕੱਟ ਖਮ ਖਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਪਲ ਵਿੱਚ ਜਲ ਥਲਾਂ ਵਿੱਚ ਕਰਦਾ, ਪਾਣੀ ਟਿੱਬਿਆਂ ਉੱਤੇ ਭਰਦਾ। ਛਿਨ ਵਿੱਚ ਛਤਰ ਵੀਰ ਸਿਰ ਧਰਦਾ, ਨਜ਼ਰਾਂ ਹੋਣ ਦੀਦਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਜੋ ਜਨ ਬੈਠ ਸਮਾਧੀ ਲਾਉਂਦੇ, ਸਾਰੇ ਤੇਰਾ ਨਾਮ ਧਿਆਉਂਦੇ। ਤੈਨੂੰ ਜੀਵ ਜੰਤ ਸਭ ਗਾਉਂਦੇ, ਢਾਹ ਘੜੀਆਂ ਹੰਕਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਤੇਰਾ ਹਰ ਜਰਰੇ ਵਿੱਚ ਵਾਸਾ, ਮਾਲਕ ਸਭ ਨੂੰ ਤੇਰੀ ਆਸਾ। ਬਖਸ਼ੇ ਖੁਸ਼ੀਆਂ ਘੱਟ ਨਰਾਸਾ, ਰੂਹਾਂ ਦਿਲੀ ਪੁਕਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਕਰਕੇ ਜਗਤ ਬਾਗ ਦੇ ਦਾਲੇ, ਮਾਨਸ ਫੁੱਲ ਸੁਗੰਧ ਦੇ ਪਾਲੇ। ਕਰ ਉਪਕਾਰ ਮਿਟਣ ਦੁਖ ਔਲੇ, ਦੋ ਘੜੀਆਂ ਸਤਿਕਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ।
ਮਨ ਬਲਵੰਤ ਮਸ ਦਾ ਕਰਦੇ, ਸਿਰ ਤੇ ਹੱਥ ਮਿਹਰ ਦਾ ਧਰਦੇ। ਰਸ ਹਰਬੰਸ ਛੰਦਾਂ ਵਿੱਚ ਭਰਦੇ, ਸੋਭਾ ਦੇ ਸਰਦਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ। ਹਰਦਮ ਚਾਹੁੰਣ ਰਹਿਮਤਾਂ ਸੈਰੀ ਜਗ ਦੇ ਸਿਰਜਣਹਾਰ ਦੀਆਂ।